ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਅਸੀਂ ਪਾ ਰਹੇ ਹਾਂ ਮਿਰਚਾਂ ਦਾ ਅਚਾਰ। ਇਹ ਮੈਂ ਸਿਰਕਾ ਲਿਆ, ਡੱਬੇ ਵਿੱਚ ਹੀ ਆ ਸਿਰਕਾ ਤੇ ਲੂਣ ਮਿਰਚਾਂ ਦੇ ਵਿੱਚ ਪਾਉਣਾ, ਸਿਰਕੇ ਵਾਲੀਆਂ ਮਿਰਚਾਂ ਪਾਉਣੀਆਂ ਨੇ। ਇਹ ਧੋ ਕੇ ਮੈਂ ਸੁਕਾ ਲਈਆਂ ਨੇ। ਧੋਣ ਵਾਲਾ ਜਿਹੜਾ ਪਾਣੀ ਹੁੰਦਾ ਉਹ ਬਿਲਕੁਲ ਸੁਕਾਉਣਾ ਵਾ। ਮਿਰਚਾਂ ਬਹੁਤ ਕੌੜੀਆਂ ਨੇ। ਇਹ ਮਿਰਚਾਂ ਦੇ ਵਿੱਚ ਕੜੱਤਣ ਬਹੁਤ ਆ। ਮੈਂ ਇਹਦੇ ਵਿੱਚ 4 ਚਮਚੇ ਨਮਕ ਦੇ ਪਾ ਦਿੱਤੇ ਨੇ ਜੀ। ਤੇ ਹੁਣ ਮੈਂ ਇਹਨੂੰ ਢੱਕਣ ਲਗਾ ਕੇ ਇਹਨੂੰ ਹਿਲਾ ਦਿੰਦੀ ਹਾਂ ਥੋੜ੍ਹਾ ਜਿਹਾ, ਇਹ ਸਿਰਕਾ ਇਹਦੇ ਵਿੱਚ ਰਲ ਜੂਗਾ ਚੰਗੀ ਤਰ੍ਹਾਂ। ਇਹ ਖੱਟਾ ਅਚਾਰ ਬਹੁਤ ਸਵਾਦ ਹੁੰਦਾ, ਇਹਦਾ ਟੇਸਟ ਬਹੁਤ ਵਧੀਆ ਹੁੰਦਾ। ਸਿਰਕੇ ਦੇ ਵਿੱਚ ਮਿਰਚਾਂ ਗਲ ਜਾਣਗੀਆਂ ਜੀ। ਮਿਲਾਂਗੇ ਅਗਲੀ ਵੀਡੀਓ ਦੇ ਵਿੱਚ।